ਕਾਦੀਆਂ ਦੇ ਵਿੱਚ ਲੱਗੀ ਪੰਜਾਬ ਦੀ ਸਭ ਤੋਂ ਸਸਤੀ ਹੱਲਾ ਬੋਲ ਸੇਲ, ਜਿੱਥੇ ਕਿ 100-100 ਰੁਪਏ ਦੇ ਵਿੱਚ ਮਿਲੇਗਾ ਰੈਡੀਮੇਡ ਪਲਾਜ਼ੋ ਸੂਟ। ਇੰਨਾ ਹੀ ਨਹੀਂ, 200 ਰੁਪਏ ਦੇ ਵਿੱਚ ਪਾਓ ਨਾਇਰਾ ਕੱਟ ਸੂਟ। 600 ਰੁਪਏ ਵਾਲਾ ਕੁੜਤਾ ਪਜਾਮਾ ਮਿਲੇਗਾ 200 ਰੁਪਏ ਦੇ ਵਿੱਚ। ਇਸ ਤੋਂ ਇਲਾਵਾ 800 ਰੁਪਏ ਵਾਲੀ ਬੈੱਡ ਸ਼ੀਟ ਲੈ ਜਾਓ ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ। ਇਹ ਸੇਲ ਚੱਲੇਗੀ 22 ਮਈ, ਯਾਨੀ ਕਿ ਸੋਮਵਾਰ ਤੇ ਮੰਗਲਵਾਰ ਤੱਕ। ਜਲਦੀ ਹੀ ਆਓ ਤੇ ਲੱਖਾਂ ਰੁਪਏ ਦਾ ਕੱਪੜਾ ਲੈ ਜਾਓ ਮਿੱਟੀ ਦੇ ਭਾਅ।
ਉਹ ਲੈ ਜਾ 100-100 ਰੁਪਏ, 100-100 ਰੁਪਏ, 100-100 ਰੁਪਏ, 100 ਰੁਪਏ। ਬਾਜ਼ਾਰ 'ਚ 600 'ਚ ਪਲਾਜੋ ਸੂਟ ਰੈਡੀਮੇਡ, ਕਾਦੀਆਂ 'ਚ ਲੱਗ ਗਈ ਬਹੁਤ ਵੱਡੀ ਸੇਲ। ਲੈ ਜਾਓ 100 ਰੁਪਏ 'ਚ, 100 ਰੁਪਏ 'ਚ ਲੈ ਜਾਓ ਰੈਡੀਮੇਡ ਪਲਾਜੋ ਸੂਟ। ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ। 100 ਰੁਪਏ ਦੇ ਵਿੱਚ ਲੈ ਜਾਓ ਰੈਡੀਮੇਡ ਪਲਾਜੋ ਸੂਟ। 4 ਦਿਨ ਦੀ ਸੇਲ ਲਾਤੀ, 4 ਦਿਨ ਦੀ। ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ, ਵੱਡੇ ਫਾਇਦੇ 100-100 ਰੁਪਏ 'ਚ। ਉਹ ਗੱਲ ਇੱਥੇ ਨਹੀਂ ਮੁੱਕੀ। ਉਹ ਲੈ ਜਾਓ 100 ਰੁਪਏ 'ਚ ਸੂਟ, 100 ਰੁਪਏ 'ਚ ਸੂਟ ਵੀ ਦੇਵਾਂਗੇ, 100 ਰੁਪਏ 'ਚ ਰੈਡੀਮੇਡ ਪਲਾਜੋ ਵੀ ਦੇਵਾਂਗੇ, ਦੁਪੱਟੇ ਵੀ ਦੇਵਾਂਗੇ। 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ ਲੈ ਜਾਓ, 100 ਰੁਪਏ ਦਾ ਸੂਟ। 100-100 ਰੁਪਏ 'ਚ ਲਾਤੀਆਂ ਵੱਡੀਆਂ ਆਫਰਾਂ। ਕਾਦੀਆਂ 'ਚ ਆ ਜਾਓ, ਲੈ ਜਾਓ 100 ਰੁਪਏ, 100-100 ਰੁਪਏ, 100-100 ਰੁਪਏ, ਲੈ ਜਾਓ 100 ਰੁਪਏ।
ਚੱਕੋ ਜੀ, ਕਾਦੀਆਂ ਦੇ ਵਿੱਚ ਲੱਗ ਗਿਆ ਮੇਲਾ ਨਾਇਰਾ ਸੂਟ ਦਾ। ਉਹ ਨਾਇਰਾ ਸੂਟ ਕੋਈ 500 ਦਾ ਨਹੀਂ, 1000 ਦਾ ਨਹੀਂ, 200 ਰੁਪਏ ਦਾ, 200 ਰੁਪਏ ਦਾ ਨਾਇਰਾ ਸੂਟ ਨਾਲ ਪਲਾਜੋ ਦੇ 200 ਰੁਪਏ ਦਾ, 200 ਰੁਪਏ ਦਾ ਜੀ।
ਲਓ ਜੀ, ਬਾਜ਼ਾਰ ਦੇ ਵਿੱਚ 8-800, 9-900, 1000 1000, Matu Shree Dastar ਕਾਦੀਆਂ 'ਚ ਲੈ ਜਾਓ 200 ਰੁਪਏ, 200 ਰੁਪਏ, 200 ਰੁਪਏ 'ਚ ਲੈ ਜਾਓ।
ਆ ਚੱਕੋ ਜੀ, ਸੂਟ ਕਢਾਈ ਵਾਲਾ ਬਾਜ਼ਾਰਾਂ ਦੇ ਵਿੱਚ 800-800 ਰੇਟ, ਅਸੀਂ ਕਰਤਾ 200 ਰੁਪਏ ਦਾ ਦੁਪੱਟੇ ਦੇ ਨਾਲ। ਜਿੰਨੇ ਮਰਜ਼ੀ ਸੂਟ ਲੈ ਜਾਓ। ਆ ਵੀ ਚੱਕੋ ਜੀ, ਮੈਂ ਕਹਿੰਦਾ ਨੇਰੀਆ ਲਿਆ ਦਾਂਗੇ 2-200, 100-100 ਰੁਪਏ ਦੇ।
ਦੇਖੋ ਜੀ, ਬੈੱਡ ਸ਼ੀਟ ਬਾਜ਼ਾਰ 'ਚ 800, 900, ਡਬਲ ਬੈੱਡ ਸ਼ੀਟ ਲੈ ਜਾਓ 200 ਰੁਪਏ 'ਚ, ਸਰਾਣੇ ਕਵਰ ਨਾਲ ਦਵਾਂਗੇ। ਲੈ ਜਾਓ 200 ਰੁਪਏ ਦੀ ਬੈੱਡ ਸ਼ੀਟ, 200 ਰੁਪਏ ਦੀ ਬੈੱਡ ਸ਼ੀਟ। ਆਹ ਦੇਖੋ ਜੀ, ਬਾਜ਼ਾਰ 'ਚ 700 ਦਾ ਇੱਕ, ਸਾਡੇ ਕੋਲ ਲੈ ਜਾਓ 700 ਦੇ ਦੋ, 350 ਰੁਪਏ ਦਾ ਸੂਟ ਜੀ। ਲੈ ਜਾਓ 300, 350, 700 ਦੇ ਦੋ, 700 ਦੇ ਦੋ, 700 ਦੇ ਦੋ ਸੂਟ ਲੈ ਜਾਓ ਜੀ।
ਦੁਪੱਟਿਆਂ ਦੇ ਨਾਲ ਕਾਟਨ ਦੇ ਦੁਪੱਟੇ, ਡਿਜ਼ਾਈਨ ਬਹੁਤ ਬੜੇ, ਡਿਜ਼ਾਈਨ ਬੜੇ, ਡਿਜ਼ਾਈਨ ਬੜੇ। ਉਹ ਆ ਚੱਕੋ ਕਢਾਈ ਵਾਲੇ ਸੂਟ 15-1500 ਵਾਲੇ 850 ਰੁਪਏ ਦਾ, 850 ਰੁਪਏ ਦਾ ਕੱਢਿਆ ਕਢਾਇਆ ਸੂਟ 850 ਰੁਪਏ ਦਾ। ਉਹ ਡਿਜ਼ਾਈਨ ਚੈੱਕ ਕਰੋ ਜੀ, ਘੇਰੇ ਬਾਜੂਆਂ ਬਣੇ ਹੋਏ 850, 850, 850, 850।
ਲਓ ਜੀ, ਬਾਜ਼ਾਰਾਂ ਦੇ ਵਿੱਚ 15-1500, 18-1800, 2-2000, ਸਾਡੇ ਕੋਲ ਲੈ ਜਾਓ 850 ਰੁਪਏ ਦਾ ਸੂਟ। ਬੁਟੀਕਾਂ ਵਾਲੇ ਸੂਟ ਦੇ ਰਹੇ ਆ, ਪਾਰਟੀ ਵੇਅਰ ਸੂਟ ਦੇ ਰਹੇ ਆ। ਸਾਡੇ ਕੋਲ 300 ਦਾ ਸੂਟ, 400, 500, 600, 700, ਓਏ 1000 ਤੋਂ ਹੇਠਾਂ ਹੇਠਾਂ ਇੰਨੀ ਜ਼ਿਆਦਾ ਵੈਰਾਈਟੀ ਆ ਚੁੱਕੀ ਆ, ਤੁਸੀਂ ਖੁਸ਼ ਹੋ ਜਾਣਾ। ਸਾਡੇ ਕੋਲ 200 ਰੁਪਏ ਦਾ ਕੁੜਤਾ ਪਜਾਮਾ, ਸਾਡੇ ਕੋਲ 700 ਰੁਪਏ ਦਾ ਕੁੜਤਾ ਪਜਾਮਾ, ਇੱਕ ਨਾਲ ਇੱਕ ਫ੍ਰੀ। ਕੁੜਤੇ ਪਜਾਮੇ ਉੱਤੇ ਬਹੁਤ ਵੱਡੀਆਂ ਆਫਰਾਂ ਲੱਗੀਆਂ। ਭੈਣਾਂ ਭਰਾਵਾਂ ਦੇ ਵੱਡੇ ਫਾਇਦੇ ਹੋ ਰਹੇ ਆ, ਵੱਡੇ ਫਾਇਦੇ ਕਾਦੀਆਂ 'ਚ।
ਆ ਚੱਕੋ ਜੀ, 750 ਦਾ ਸੂਟ ਜੀ, 750 ਦਾ ਡਿਜੀਟਲ ਸੂਟ ਜੀ, 750 ਦਾ। ਡਿਜ਼ਾਈਨ ਜਿੰਨੇ ਮਰਜੀ। ਉਹ ਸੂਟ ਡਿਜੀਟਲ ਆ ਗਿਆ, 5 ਮੀਟਰ ਦਾ ਸੂਟ ਦੁਪੱਟੇ ਦੇ ਨਾਲ 850। ਉਹ ਭਾਜੀ, ਖਲਾਰਾ ਹੀ ਇਹਨਾਂ ਲੋਕਾਂ ਨੇ ਪਾਤਾ ਕਾਦੀਆਂ ਦੇ ਵਿੱਚ, ਪੈਰ ਰੱਖਣ ਨੂੰ ਥਾਂ ਹੈ ਨਹੀਂ ਹੈਗੀ ਪੈਰ ਰੱਖਣ ਨੂੰ। ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਕੱਟ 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 ਹੀ ਦਿਖਣਾ ਤੁਹਾਨੂੰ।
ਸੋ ਆਜੋ ਜੀ, ਆਜੋ, ਜਲਦੀ ਆਜੋ। 800 ਵਾਲੀ ਨਾਇਰਾ ਕੱਟ ਸੂਟ ਰੈਡੀਮੇਡ ਲੈ ਜਾਓ 200 ਰੁਪਏ ਚ, 500 ਚ ਵਿਕਣ ਵਾਲਾ ਸੂਟ ਲੈ ਜਾਓ 100 ਰੁਪਏ ਦੇ ਵਿੱਚ। ਰੈਡੀਮੇਡ ਪਲਾਜੋ ਸੂਟ ਤੇ ਵੀ ਲੱਗੀਆਂ ਬਹੁਤ ਜ਼ਿਆਦੀਆਂ ਆਫਰਾਂ। ਬਾਜ਼ਾਰ 'ਚ 600 ਰੁਪਏ ਦਾ ਇੱਕ ਰੈਡੀਮੇਡ ਪਲਾਜੋ ਸੂਟ ਲੈ ਜਾਓ 100 ਰੁਪਏ ਦਾ। ਐਤਵਾਰ ਸੁਣ ਲਓ ਗੱਲ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, 4 ਦਿਨ ਬਹੁਤ ਵੱਡੇ ਫਾਇਦੇ ਆ। ਛੇਤੀ ਆ ਜਾਓ, ਭੱਜ ਕੇ ਪਿੱਛੇ ਨਾ ਰਹਿ ਜਾਓ, ਮੁੜ ਕੇ ਇਹ ਟਾਈਮ ਨਹੀਂ ਆਉਣਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.